ਮਿਹਨਤ ਤਾਂ ਬਹੁਤ ਜ਼ਿਆਦਾ ਸੀ ਸਰ, ਦਿਨ 'ਚ ਸਕੂਲ ਤੋਂ ਇਲਾਵਾ ਵੀ 10-11 ਘੰਟੇ ਪੜ੍ਹਦੇ ਸੀ, ਲੇਟ ਨਾਈਟ ਸਟੱਡੀ ਵੀ ਕਰਦੇ ਸੀ। ਪੇਪਰ ਵੀ ਬਹੁਤ ਵਧੀਆ ਹੋਏ ਸੀ, ਲੱਗ ਰਿਹਾ ਸੀ ਵੀ ਆ ਸਕਦਾ, ਪੋਜੀਸ਼ਨ ਆ ਸਕਦੀ ਹੈ। ਅਤੇ ਸਟੱਡੀ ਤੋਂ ਬਿਨਾਂ ਤਾਂ ਮੈਂ ਮੋਬਾਈਲ ਨਹੀਂ ਯੂਜ਼ ਕਰਦੀ ਸੀ। ਸਟੱਡੀ ਲਈ ਜੇ ਕੋਈ ਕਨਸੈਪਟ ਸਮਝਣਾ ਹੁੰਦਾ ਸੀ, ਉਹਦੇ ਲਈ ਯੂਜ਼ ਕਰਦੀ।
ਪੰਜਾਬ ਦੀ ਇਸ ਧੀ ਨੇ 10ਵੀਂ ਜਮਾਤ ਦੇ ਵਿੱਚੋਂ 650 ਦੇ ਵਿੱਚੋਂ 650 ਅੰਕ ਪ੍ਰਾਪਤ ਕੀਤੇ ਨੇ ਤੇ ਪੂਰੇ ਪੰਜਾਬ ਦੇ ਵਿੱਚੋਂ ਇਹ ਅੱਵਲ ਆਈ ਹੈ। ਪੰਜਾਬ ਦੀ ਇਹ ਧੀ ਜਿਸ ਨੇ 100% ਅੰਕ ਹਾਸਲ ਕੀਤੇ ਨੇ। ਸ਼੍ਰੀ ਮੁਕਤਸਰ ਸਾਹਿਬ ਦੀ ratinderdeep kaur, ਜੋ ਕਿ ਪੂਰੇ ਪੰਜਾਬ ਦੇ ਵਿੱਚ ਉਸਨੇ 100% ਅੰਕ ਹਾਸਲ ਕੀਤੇ ਨੇ। ਪੰਜਾਬ ਸਕੂਲ ਸਿੱਖਿਆ ਬੋਰਡ ਦੇ 10ਵੀਂ ਦੇ ਨਤੀਜਿਆਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ ਉਹ ਦੂਜੇ ਸਥਾਨ ਤੇ ਰਹੀ ਹੈ ਤੇ ਰਤਿੰਦਰਦੀਪ ਨੇ 650 ਦੇ ਵਿੱਚੋਂ 650 ਅੰਕ ਪ੍ਰਾਪਤ ਕੀਤੇ ਨੇ। ਦੱਸ ਦਈਏ ਕਿ ਇਹ ਧੀ ਜਿਹੜੀ ਹੈ, ਇਸਨੇ ਦੂਜਾ ਸਥਾਨ ਪ੍ਰਾਪਤ ਕੀਤਾ ਹੈ। ਪੰਜਾਬ ਭਰ ਦੇ ਵਿੱਚ ਇਹ ਅੱਵਲ ਵਿਦਿਆਰਥੀਆਂ ਦੇ ਵਿੱਚੋਂ ਇੱਕ ਰਹੀ ਹੈ, ਜਿਸਨੇ 100% ਅੰਕ ਹਾਸਲ ਕਰਕੇ ਪੰਜਾਬ ਭਰ 'ਚ ਦੂਜਾ ਸਥਾਨ ਹਾਸਲ ਕੀਤਾ ਹੈ।